ਨਮਸਕਾਰ, ਮੈਂ ਪ੍ਰਦੀਪ ਸ਼ਰਮਾ, Nawan Zamana TV ਤੋਂ। ਅੱਜ ਸਰਕਾਰੀ ਕਾਲਜ ਲੜਕੀਆਂ ਦੇ ਲੁਧਿਆਣਾ ਵਿਖੇ ਮੰਨੀ ਪਰਮੰਨੀ ਲਿਖਾਰੀ ਸੁਰਿੰਦਰ ਕੌਰ ਜੈਪਾਲ ਜੀ ਦੀ ਪੁਸਤਕ ਪੌਣਾ ਮੀਲ ਸਰਹੱਦ ਦੇ ਉੱਤੇ ਵਿਚਾਰ ਚਰਚਾ ਕੀਤੀ ਗਈ, ਜਿਸ ਦੇ ਵਿੱਚ ਬਹੁਤ ਸਾਰੀਆਂ ਮੰਨੀਆਂ ਪਰਮੰਨੀਆਂ ਸ਼ਖਸੀਅਤਾਂ ਨੇ ਹਿੱਸਾ ਲਿਆ। ਪੇਸ਼ ਹੈ ਇਸ ਦੀ ਇੱਕ ਰਿਪੋਰਟ।
ਭਾਵੇਂ 47 ਗੁਜ਼ਰ ਕੇ ਵੀ ਨਹੀਂ ਗੁਜ਼ਰੀ। ਇਸ ਕਿਤਾਬ ਰਾਹੀਂ ਪੰਜਾਬ ਦੀ ਵੰਡ ਦੇ ਦਰਦ ਨੂੰ ਸਮਝਣ ਲਈ ਕਿਤਾਬ ਦੇ ਵੱਖ-ਵੱਖ ਨਿਬੰਧਾਂ ਅਤੇ ਵੱਖ-ਵੱਖ ਕਵਿਤਾਵਾਂ ਵਿੱਚ ਸਿਰਜੇ ਗਏ ਕੁਝ ਮੋਟਿਫਾਂ, ਸੰਕਲਪਾਂ, ਸ਼ਬਦਾਂ ਅਤੇ ਵਾਕਾਂ ਵਿੱਚੋਂ ਗੁਜ਼ਰਨਾ ਜ਼ਰੂਰੀ ਹੈ। ਮੈਂ ਇੱਥੇ ਕਿਤਾਬ ਦੇ ਵਿੱਚੋਂ ਕੁਝ ਵਾਕ ਜਿਹੜੇ ਉਹ ਅੰਕਿਤ ਕੀਤੇ ਆ। ਉੱਜੜਿਆਂ ਕੋਲ ਇੱਕ ਵੀ ਸੁਪਨਾ ਜਿਉਂਦਾ ਨਾ ਬਚਿਆ। ਇਹ ਪਾਤਸ਼ਾਹੋਂ ਫਕੀਰ ਹੋਇਆਂ ਦੀਆਂ ਕਹਾਣੀਆਂ ਹਨ। ਇੱਕ ਉੱਜੜਿਆ ਪਿੰਡ ਦੂਜੇ ਉੱਜੜੇ ਪਿੰਡ ਵਿੱਚ ਆਣ ਲੱਥਾ। ਅਜੀਬੋ ਗਰੀਬ ਧਰਤੀ ਤੇ ਲੋਕ ਜਿਵੇਂ ਰੋਣ ਆਏ ਹੋਣ। ਅੱਖ ਪੁੱਟੀ ਤਾਂ ਰੰਗ ਸੱਤਾ ਦਾ, ਵਿੱਚੋਂ ਕਾਲਾ ਉੱਤੋਂ ਚਿੱਟਾ। ਚਾਰ ਚੁਫੇਰੇ ਜ਼ਹਿਰ ਦਾ ਛੱਟਾ। ਜਿਨ੍ਹਾਂ ਲੀਡਰਾਂ ਨੇ ਕਤਲੇਆਮ ਕਰਵਾਇਆ, ਉਹੀ ਹਕੂਮਤਾਂ ਕਰਦੇ ਪਏ ਨੇ, ਆਪਾਂ ਨੂੰ ਫੇਰ ਵੱਢਣਗੇ। ਆਜ਼ਾਦੀ ਨੇ ਦੇਸ਼ ਦੀ ਬਰਬਾਦੀ ਕਰ ਦਿੱਤੀ। ਸਾਡਾ ਦੇਸ਼ ਤਾਂ ਉੱਧਰ ਰਹਿ ਗਿਆ। ਇਸ ਕਿਤਾਬ ਦੇ ਸਫ਼ਿਆਂ ਉੱਤੇ ਜਗਦੇ ਅਜਿਹੇ ਸ਼ਬਦ ਦੱਸਦੇ ਹਨ ਕਿ ਕਿਸੇ ਪ੍ਰਾਣੀ ਦੇ ਆਪਣੀ ਧਰਤੀ ਨਾਲ ਮੋਹ ਦੀ ਵੇਦਨਾ ਕਿੰਨੀ ਗਹਿਰੀ ਹੋ ਸਕਦੀ ਹੈ ਤੇ ਇਸ ਦੇ ਕਿੰਨੇ ਪਸਾਰ ਹੋ ਸਕਦੇ ਹਨ। ਖੜਾਅ ਤੇ ਆਏ ਨਰਮੇ ਨੂੰ ਫੁਰਕੜਾ ਮਾਰਨ ਜਾਂਦੀ ਮੇਰੀ ਬੀਬੀ ਵੱਟ ਤੇ ਖਲੋ ਪਹਿਲਾਂ ਅਰਦਾਸ ਕਰਦੀ, ਸਾਡੇ ਆਰਿਫ਼ ਵਾਲੇ ਵਾਂਗੂੰ ਖਿੜੇ ਕਪਾਹ, ਓੜਾਂ ਥੋੜਾਂ ਨੂੰ ਆਵੇ ਸਾਹ। ਤੇਰੀ ਰਜ਼ਾ ਵਿੱਚ ਜਦ ਟੀਂਡੇ ਮੂੰਹ ਖੋਲ੍ਹਣ, ਜੱਗ ਜਹਾਨ ਦੇ ਪੱਤੇ ਇਸ ਤਰ੍ਹਾਂ ਬੋਲਣ। ਸਫ਼ਾ 55। ਵਾਰਤਕ ਅਤੇ ਕਵਿਤਾ ਦੇ ਦੋਹਰੇ ਰੂਪ ਵਿਧਾਨ ਨੂੰ ਪ੍ਰਣਾਈ ਹੋਈ ਇਹ ਕਿਤਾਬ ਯਥਾਰਥ ਅਤੇ ਕਲਪਨਾ ਦੇ ਸੁਭਾਵਿਕ ਸੁਮੇਲ ਵਾਲੀ ਹੋ ਕੇ ਵੀ ਨਿਵੇਕਲੀ ਹੈ। ਵਾਰਤਕ ਦੇ ਰੂਪ ਵਿਧਾਨ ਦੇ ਪਿਛੋਕੜ ਉੱਤੇ ਕੇਂਦਰਿਤ ਹੋਈਏ ਤਾਂ 19ਵੀਂ ਸਦੀ ਦੇ ਅੰਤ ਤੇ 20ਵੀਂ ਸਦੀ ਦੇ ਚੜ੍ਹਾਅ ਵੇਲੇ ਪੰਜਾਬੀ ਵਿੱਚ ਵਾਰਤਕ ਲਿਖੇ ਜਾਣ ਦੀ ਜੋ ਸ਼ੁਰੂਆਤ ਹੋਈ, ਉਸ ਤੋਂ ਹੀ ਵਾਰਤਕ ਵਿਧਾ ਪੰਜਾਬੀ ਗਲਪ ਸਾਹਿਤ ਦੇ ਇੱਕ ਸੁਤੰਤਰ ਰੂਪ ਵਜੋਂ ਵਿਕਸਿਤ ਹੋਣੀ ਸ਼ੁਰੂ ਹੋ ਗਈ ਸੀ।
ਦੱਸੀਏ, ਤੇਰੇ ਬਿਨ ਮਹਿਰਮ ਨਾ, ਸੱਲ ਸੀਨੇ ਵਾਲੇ ਕਿਹਨੂੰ ਦੱਸੀਏ, ਨੀ ਤੇਰੇ ਬਿਨ ਮਹਿਰਮ ਨਾ, ਸੱਲ ਸੀਨੇ ਵਾਲੇ ਕਿਹਨੂੰ ਦੱਸੀਏ। ਔਰ ਜਿਸ ਕਿਤਾਬ ਦੀ ਹੁਣ ਚਰਚਾ ਹੋ ਰਹੀ ਹੈ ਕਿ ਉਹੀ ਹੈ ਕਿ ਰਾਵੀ ਲਹੂ ਨਾਲ ਭਰੀ ਹੋਈ ਏ, ਰਾਵੀ ਲਹੂ ਨਾਲ ਭਰੀ ਹੋਈ ਏ, ਸਿਆਸਤਾਂ ਦਾ ਰੰਗ ਵੇਖ ਕੇ ਪੂਰੀ ਖਲਕਤ ਡਰੀ ਹੋਈ ਏ। ਸਿਆਸਤਾਂ ਦਾ ਰੰਗ ਵੇਖ ਕੇ ਪੂਰੀ ਖਲਕਤ ਡਰੀ ਹੋਈ ਏ। ਔਰ ਇੱਕ ਬੜਾ ਮਨ ਨੂੰ ਛੂਹਣ ਵਾਲਾ ਇੱਕ ਟੱਪਾ ਹੈ। ਇੱਕ ਸੁਪਨਾ ਲਾਹੌਰ ਪਿਆ, ਇੱਕ ਸੁਪਨਾ ਲਾਹੌਰ ਪਿਆ, ਅਟਾਰੀਏ ਨੀ ਰਾਹ ਛੱਡ ਦੇ, ਸਾਨੂੰ ਮਿਲਣੇ ਦਾ ਹੌਲ ਪਿਆ। ਅਟਾਰੀਏ ਨੀ ਰਾਹ ਛੱਡ ਦੇ, ਸਾਨੂੰ ਮਿਲਣੇ ਦਾ ਹੌਲ ਪਿਆ। ਵੇਲਾ ਟੁੱਕਰ ਤੋਂ ਮੁੱਕਰ ਗਿਆ, ਵੇਲਾ ਟੁੱਕਰ ਤੋਂ ਮੁੱਕਰ ਗਿਆ, ਰੋਂਦੇ ਬਾਲ ਸੁਣੇ ਖੇਤ ਨੇ, ਦੁੱਧ ਛੱਲੀਆਂ ਚੋਂ ਉਤਰ ਗਿਆ। ਰੋਂਦੇ ਬਾਲ ਦੇਖੇ ਖੇਤ ਨੇ, ਦੁੱਧ ਛੱਲੀਆਂ ਚੋਂ ਉਤਰ ਗਿਆ। ਕੱਸੀ ਖੱਤਿਆਂ ਚੋਂ ਵਗਦੀ ਏ, ਕੱਸੀ ਖੱਤਿਆਂ ਚੋਂ ਵਗਦੀ ਏ, ਕਮਾਦੀ ਚ ਮਿਠਾਸ ਭਰਦੀ, ਲੋ ਸਰੂਆਂ ਚੋਂ ਵਗਦੀ ਏ, ਲੋ ਸਰੂਆਂ ਚੋਂ ਜਗਦੀ ਏ, ਲੋ ਸਰੂਆਂ ਚ ਜਗਦੀ ਏ। ਬਹੁਤ ਸ਼ੁਕਰੀਆ।
ਕੁਛ ਵਾਰਤਕ ਹੈ ਤੇ ਕੁਛ ਕਵਿਤਾਵਾਂ ਨੇ ਤੇ ਇਹ 1947 ਦੀ ਵੰਡ ਦੇ ਦਰਦ ਬਾਰੇ ਤੇ ਉਸ ਦੇ ਕਾਵਿ ਚਿੱਤਰ ਜਿਹੜੇ ਹੈ ਉਹ ਉਹਦੀ ਤਸਵੀਰ ਕਸ਼ੀ ਕਰਦੀ ਹੋਈ ਕਿਤਾਬ ਹੈ।
ਹਾਂਜੀ।
ਇਹਦੇ ਵਿੱਚ ਜਿਹੜਾ ਵੰਡ ਹੈ, ਉਹ ਵੇਲੇ ਦੀ ਭਾਲ ਹੈ। ਇਹਦੇ ਵਿੱਚ ਉਸ ਵੇਲੇ ਦੀ ਭਾਲ ਕੀਤੀ ਗਈ ਹੈ ਜਿਹੜਾ ਉਦੋਂ ਗੁਆਚ ਗਿਆ ਸੀ।
ਜੀ।
ਇਹਦੇ ਵਿਚਲਾ ਜਿਹੜਾ ਦਰਦ ਹੈ, ਉਹ ਪੌਣਾ ਮੀਲ ਨਹੀਂ, ਕਈ ਕਬਰਾਂ, ਕਈ ਉਮਰਾਂ ਤੇ ਕਈ ਪੁਸਤਕਾਂ ਜਿੰਨਾ ਲੰਮਾ।
ਵਾਕਈ।
ਜਦ ਕਦੇ ਵੀ 1947 ਦੀ ਵੰਡ ਦੇ ਦਰਦ ਦੇ ਬਾਰੇ ਕੋਈ ਕਿਤਾਬ ਲਿਖੀ ਜਾਏਗੀ, ਤਾਂ ਉਹ ਇਸ ਦੇ ਕੋਈ, ਜਿਹਨੂੰ ਕਹਿੰਦੇ ਆ ਕਿ ਕੋਈ ਦਿਲ ਪਰਚਾਵੇ ਲਈ ਨਹੀਂ ਲਿਖੀ ਜਾਏਗੀ, ਪੀੜ ਵਾਸਤੇ ਲਿਖੀ ਜਾਏਗੀ, ਤਾਂ ਕਿ ਅਗਲੀ ਆਉਣ ਵਾਲੀਆਂ ਪੀੜ੍ਹੀਆਂ ਨੂੰ ਯਾਦ ਰਹੇ ਕਿ ਜਿਹੜੇ ਇਸ ਤਰ੍ਹਾਂ ਦੇ 1947 ਵਰਗੇ ਜਿਹੜੇ ਸਾਕੇ ਨੇ, ਜਿਹੜੇ ਘੱਲੂਘਾਰੇ ਨੇ, ਇਸ ਤਰ੍ਹਾਂ ਜਿਹੜੇ ਮਨੁੱਖੀ ਉਜਾੜੇ ਨੇ, ਉਹ ਨਹੀਂ ਵਾਪਰਨੇ ਚਾਹੀਦੇ।
ਤੁਹਾਨੂੰ ਇਸ ਮਤਲਬ ਬੁੱਕ ਨੂੰ ਲਿਖਣ ਤੋਂ ਵਾਸਤੇ ਪ੍ਰੇਰਨਾ ਕਿਸ ਤਰ੍ਹਾਂ ਮਿਲੀ ਹੈ? ਇਹ ਦਿਮਾਗ 'ਚ ਕਿਸ ਤਰ੍ਹਾਂ ਆ ਗਿਆ?
ਜਿਹੜੇ ਮੇਰੇ ਜੰਮਣ ਤੋਂ ਪਹਿਲਾਂ ਜਿਹੜੇ ਮੇਰੇ ਮਾਪੇ ਨੇ, ਉਹ ਉੱਧਰੋਂ ਉੱਜੜ ਕੇ ਆਏ ਸੀ।
ਜੀ।
ਤੇ ਉਹ ਬਹੁਤ ਸਾਰੀਆਂ ਉਜਾੜੇ ਦੀਆਂ ਬੜੀਆਂ ਹੌਲਨਾਕ ਜਿਹੜੀਆਂ ਘਟਨਾਵਾਂ ਨੇ, ਜੀ। ਉਹਦਾ ਦਰਦਨਾਕ, ਰੋਜ਼ ਹੀ ਤਕਰੀਬਨ ਮਤਲਬ ਕਿ ਰਾਤ ਨੂੰ ਇਸ ਤਰ੍ਹਾਂ ਦੀਆਂ ਕਹਾਣੀਆਂ ਚੱਲਦੀਆਂ ਸੀ।
ਹਾਂਜੀ, ਹਾਂਜੀ।
ਉਦੋਂ ਸਾਨੂੰ ਮਤਲਬ ਕਿ ਅਸੀਂ ਬੱਚੇ ਸੀ ਤੇ ਸਾਨੂੰ ਇਸ ਡੂੰਘੇ ਦਰਦ ਦਾ ਅਹਿਸਾਸ ਨਹੀਂ ਸੀ।
ਜੀ, ਜੀ, ਜੀ।
ਪਰ ਜਿਸ ਤਰ੍ਹਾਂ ਸਾਡੇ ਵੱਡੇ ਹੋਣ ਤੱਕ ਵੀ ਜਿਹੜੀ ਗੁਰਬਤ ਹੈ, ਗਰੀਬੀ ਹੈ, ਸਾਡੇ ਵਿਹੜਿਆਂ 'ਚ ਨੱਚਦੀ ਰਹੀ ਹੈ। ਹਾਂ। ਤੇ ਉਹਦੇ ਤੋਂ ਸਾਨੂੰ ਹੁਣ ਅਹਿਸਾਸ ਹੋਇਆ ਕਿ ਇਹ ਤਾਂ ਬਹੁਤ ਡੂੰਘੀ ਪੀੜ ਸੀ, ਇਹ ਤਾਂ ਬਹੁਤ ਲੰਮੀ ਹੈ ਇਹ ਪੀੜ ਹੈ। ਤਾਂ ਫਿਰ ਜਦੋਂ ਇਸ ਦਾ ਅਹਿਸਾਸ ਹੋਇਆ ਤੇ ਉਹ ਜਿਨ੍ਹਾਂ ਦੇ ਕੋਲ ਇਹ ਫਸਟ ਹੈਂਡ ਐਕਸਪੀਰੀਅੰਸ ਸੀ, ਜਿਹੜੇ ਬਹੁਤ ਦੁਖੀ ਰਹੇ, ਦੋਨੇ ਪਾਸੇ ਦੀ ਖਲਕਤ, ਉਹਨਾਂ ਨੂੰ ਇੱਕੋ ਜਿਹਾ ਵਰਤਾਰਾ ਹੋਇਆ।
ਹਾਂਜੀ, ਹਾਂਜੀ, ਦੋਨਾਂ ਨੂੰ ਇੱਕੋ ਜਿਹਾ।
ਤੇ ਉਹ ਕਾਫਲੇ ਸਾਡੇ ਕੋਲੋਂ ਗੁਜ਼ਰ ਚੁੱਕੇ ਸੀ। ਫਿਰ ਜਿਹੜੇ ਮੈਂ ਨਿਗਾਹ ਮਾਰੀ ਕਿ ਜੇ ਕੋਈ 1947 ਦੀ ਵੰਡ ਵਾਲਾ, ਜਿਹੜੇ ਕਿ ਹੁਣ ਘੱਟੋ ਘੱਟ ਜਿਹਨੂੰ ਸੰਭਾਲਾ ਹੋਏਗਾ, ਉਦੋਂ 10-12 ਸਾਲ ਦਾ ਹੋਏਗਾ, ਤਾਂ ਹੁਣ ਉਹ 90 ਸਾਲ ਦਾ, ਕੋਈ 95 ਸਾਲ ਦੇ ਹੋਣਗੇ।
ਜੀ, ਜੀ, ਜੀ।
ਤਾਂ ਮੈਂ ਉਹਨਾਂ ਨੂੰ ਲੱਭਿਆ ਤੇ ਮੈਂ ਉਹਨਾਂ ਨਾਲ ਗੱਲਬਾਤ ਕੀਤੀ।
ਅੱਛਾ ਜੀ।
ਉਹਨਾਂ ਦੀ ਕਹਾਣੀ ਲਿਖੀ, ਉਹਨਾਂ ਦੀ ਜ਼ਬਾਨੀ।
ਬਹੁਤ ਅੱਛੇ।
ਤੇ ਹੋਰਾਂ ਨਾਲ ਜਿਹੜੀਆਂ ਅਸੀਂ ਕਹਾਣੀਆਂ ਸੁਣਦੇ ਰਹੇ ਸੀ, ਮੈਂ ਉਹ ਕਹਾਣੀਆਂ ਲਿਖੀਆਂ, ਥੋੜ੍ਹੇ ਵਾਰਤਕ ਟੋਟੇ ਲਿਖੇ, ਜਿਨ੍ਹਾਂ ਨੂੰ ਮੈਂ ਡੂੰਘੀ ਤਰ੍ਹਾਂ ਮਹਿਸੂਸ ਕਰਦੀ ਸੀ। ਮੈਂ ਜਾ ਕੇ ਆਪਣੀ ਯਾਦ ਵਿੱਚ ਜਾ ਕੇ ਦੇਖਿਆ ਕਿ ਸਾਡਾ ਘਰ ਕਿਵੇਂ ਸੀ, ਸਾਡਾ ਪਿੰਡ ਕਿਵੇਂ ਸੀ, ਸਾਡਾ ਓੜਮਾ ਕੋੜਮਾ ਕਿਵੇਂ ਸੀ, ਮੇਰੇ ਨਾਨਕੇ ਕਿਵੇਂ ਸੀ। ਤੇ ਚਾਰੇ ਪਾਸੇ ਦਰਦ ਹੀ ਦਰਦ ਸੀ। ਮੈਂ ਤਾਂ ਕੋਈ ਅਜਿਹਾ ਵੇਖਿਆ ਨਹੀਂ। ਤੇ ਸਾਡੇ ਵੱਡੇ ਹੋਣ ਤੱਕ ਜਿਹੜੇ ਉੱਧਰ ਉੱਜੜ ਕੇ ਆਏ ਹੋਏ ਨੇ, ਉਹ ਸਾਕ ਨਹੀਂ ਸੀ ਕਰਦੇ।
ਹਾਂ, ਬਿਲਕੁਲ ਸੱਚਾਈ ਹੈ, ਸੱਚਾਈ ਹੈ, ਸੱਚਾਈ ਹੈ।
ਤੇ ਸੋ ਇਹ ਇਸ ਕਰਕੇ ਲਿਖੀ ਗਈ ਹੈ ਕਿ ਅੱਗੋਂ ਕੋਈ 47ਆਂ ਤੇ ਅੱਗੋਂ ਵਾਪਰਨ, ਅੱਗੋਂ ਨਾ ਕੋਈ ਇੱਦਾਂ ਦੀਆਂ ਵਾਪਰਨ।
ਅੱਗੋਂ ਕੋਈ 47ਆਂ ਨਾ
ਤੇ ਸਾਨੂੰ ਇਸ ਦਰਦ ਤੋਂ ਤੁਰ ਕੇ ਰਖਵਾਲੀ ਕਰਨੀ ਚਾਹੀਦੀ ਹੈ ਕਿ ਸਰਮਾਏਦਾਰੀ ਦਾ ਜਿਹੜਾ ਇਹ ਸਰਮਾਏ ਦਾ ਰੂਪ ਹੈ, ਬੜਾ ਭਿਆਨਕ, ਜਿਹੜਾ ਕਿ ਅਜੇ ਵੀ ਮਤਲਬ ਦੁਨੀਆ ਦੇ ਉੱਤੇ ਕੂਕਦਾ ਪਿਆ ਹੈ। ਦੁਨੀਆ ਦੇ ਕਿਸੇ ਵੀ ਹਿੱਸੇ ਦੇ ਵਿੱਚ ਇਸ ਤਰ੍ਹਾਂ ਦਾ ਮਨੁੱਖੀ ਉਜਾੜਾ ਹੈ, ਉਹ ਸਹਿਣਯੋਗ ਨਹੀਂ, ਉਸ ਦੀ ਪੀੜ ਬਹੁਤ ਜ਼ਿਆਦਾ। ਇਹ ਉਹਦੀ ਡਾਕੂਮੈਂਟੇਸ਼ਨ ਹੋਈ ਹੈ ਉਸ 47 ਦੇ ਜਿਹੜੀ ਵੰਡ ਹੈ ਨਾ, ਜੀ। ਉਹ ਉਹਨਾਂ ਕਾਫਲਿਆਂ ਦੀ ਜਿਹੜੀ ਹੈ ਨਾ, ਉਹ ਉਸ ਦੀ ਡਾਕੂਮੈਂਟੇਸ਼ਨ ਹੀ ਕੀਤੀ ਹੈ।
ਬਹੁਤ ਬਹੁਤ ਧੰਨਵਾਦ ਤੁਹਾਡਾ।
Thank you, ਬਹੁਤ ਮਿਹਰਬਾਨੀ।